ਰਮਨ ਮਿੱਤਲ ਜੀ ਹੋਰਾਂ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਸਰ, ਕੀ ਕਹਿਣਾ ਚਾਹੋਗੇ?
ਮੈਂ ਸਮੁੱਚੇ ਮੋਗਾ ਸ਼ਹਿਰ ਨਿਵਾਸੀਆਂ ਨੂੰ, ਪੂਰੇ ਜ਼ਿਲ੍ਹਾ ਨਿਵਾਸੀਆਂ ਨੂੰ, ਰਮਨ ਮਿੱਤਲ ਜੀ ਨੂੰ ਔਰ ਸਾਰੇ ਸਾਡੇ ਸਤਿਕਾਰਯੋਗ ਸਾਥੀਆਂ ਨੂੰ, ਸਾਡੇ ਐਮ ਐਲ ਏ ਸਾਹਿਬਾਨ ਅ, ਮੈਡਮ ਅਮਨਦੀਪ ਕੌਰ ਅਰੋੜਾ ਜੀ, ਲਾਡੀ ਢੋਸ ਜੀ, ਮਨਜੀਤ ਬਿਲਾਸਪੁਰ ਜੀ ਔਰ ਅੰਮ੍ਰਿਤਪਾਲ ਸੁਖਾਨੰਦ ਜੀ ਔਰ ਸਾਰੇ ਹੀ ਸਾਡੇ ਸਤਿਕਾਰਯੋਗ ਸਾਥੀ, ਵਰਕਰਸ, ਵੋਲੰਟੀਅਰਸ, ਅਹੁਦੇਦਾਰ ਔਰ ਉਹ ਸਾਥੀ ਜਿਹੜੇ ਜਿਨ੍ਹਾਂ ਨੂੰ ਟਰੱਸਟੀ ਦੀ ਜ਼ਿੰਮੇਵਾਰੀ ਪਾਰਟੀ ਔਰ ਸਰਕਾਰ ਵੱਲੋਂ ਦਿੱਤੀ ਗਈ ਹੈ, ਅੱਜ ਉਹਨਾਂ ਨੇ, ਰਮਨ ਮਿੱਤਲ ਜੀ ਨੇ ਅਹੁਦਾ ਸੰਭਾਲਿਆ as chairman Improvement Trust Moga. ਸੋ ਰਮਨ ਜੀ ਨੂੰ ਔਰ ਸਾਰੇ ਮੋਗਾ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਮੈਂ ਸਮਝਦਾ ਕਿ ਇਹਨਾਂ ਨੂੰ ਇਹ ਜ਼ਿੰਮੇਵਾਰੀ ਮਿਲਣ ਦੇ ਨਾਲ ਅ, ਸ਼ਹਿਰ ਹੀ ਨਹੀਂ, ਪੂਰੇ ਇਲਾਕੇ ਦੇ ਵਿੱਚ ਅ, ਲੋਕਾਂ ਨੂੰ ਸਹੂਲਤ ਹੋਏਗੀ, ਲੋਕਾਂ ਅ, ਦੇ ਕੰਮਕਾਰ ਨੇ ਜਿਹੜੇ ਉਹ ਪਹਿਲਾਂ ਨਾਲੋਂ ਵੀ ਵੱਧ ਸਪੀਡ ਦੇ ਉੱਪਰ ਹੋਣਗੇ ਔਰ ਇਹਦੇ ਨਾਲ ਪਾਰਟੀ ਵੀ ਮਜ਼ਬੂਤ ਹੋਏਗੀ ਔਰ ਸਾਡੇ ਜਿਹੜੇ ਪੁਰਾਣੇ ਸਾਥੀ ਵਰਕਰਸ ਨੇ, ਵੋਲੰਟੀਅਰਸ ਨੇ, ਉਹਨਾਂ ਦੀ ਹੋਰ ਮ, ਮੈਂ ਸਮਝਦਾ ਕਿ ਹੌਸਲਾ ਅਫਜ਼ਾਈ ਹੋਈ, ਕਿਉਂਕਿ ਬੜੇ ਪੁਰਾਣੇ ਸਾਥੀ ਨੇ, ਬੜੀ ਕਮਿਟਮੈਂਟ ਰਹੀ ਇਹਨਾਂ ਦੀ ਲੋਕਾਂ ਪ੍ਰਤੀ ਵੀ, ਸ਼ਹਿਰ ਪ੍ਰਤੀ ਵੀ ਔਰ ਪਾਰਟੀ ਪ੍ਰਤੀ ਵੀ। ਸੋ ਅ, ਰਮਨ ਜੀ ਨੂੰ ਔਰ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੈਂ ਅ, ਉਮੀਦ, ਆਸ ਔਰ ਅ, ਵਿਸ਼ਵਾਸ ਦਿਵਾਉਣਾ ਅ, ਸ਼ਹਿਰ ਨੂੰ ਔਰ ਪੂਰੇ ਜ਼ਿਲ੍ਹੇ ਨੂੰ ਕਿ ਅ, ਜੋ ਪਿਛਲੇ ਤਿੰਨ ਸਾਲਾਂ ਤੋਂ ਅ, ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਡਿਵੈਲਪਮੈਂਟ ਦੇ ਕੰਮ ਕੀਤੇ ਜਾ ਰਹੇ ਨੇ, ਉਹਨਾਂ ਕੰਮਾਂ ਦੀ ਸਪੀਡ ਹੈ ਜਿਹੜੀ ਉਹ ਹੁਣ ਮਲਟੀਪਲ ਟਾਈਮਜ਼ ਹੈ ਜਿਹੜੀ ਉਹ ਵਧਣ ਜਾ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਇੱਕ ਅ, ਬਹੁਤ ਹੀ ਇਨਕਲੂਸਿਵ, ਬਹੁਤ ਹੀ ਅ, ਵਧੀਆ ਸਰਬਪੱਖੀ ਵਿਕਾਸ ਵਾਲਾ ਬਜਟ ਬਜਟ ਹੈ ਜਿਹੜਾ ਉਹ ਵੀ Punjab ਸਰਕਾਰ ਨੇ ਪੇਸ਼ ਕੀਤਾ ਔਰ ਸ਼ਹਿਰਾਂ ਦੇ ਵਿਕਾਸ ਵਾਸਤੇ ਖਾਸ ਤੌਰ ਤੇ ਅ, ਉਹਦੇ 'ਚ ਪ੍ਰੋਵੀਜ਼ਨਸ ਕੀਤੀਆਂ ਗਈਆਂ ਨੇ, ਜਿਹਦੀ ਵਜ੍ਹਾ ਕਰਕੇ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਮੋਗਾ ਸ਼ਹਿਰ ਅ, ਦੇ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਹੁਣ ਵੱਡੇ ਪੱਧਰ ਦੇ ਉੱਪਰ ਹੋਣਗੇ।
ਸਰ, ਐਮਐਲਏ ਸਾਹਿਬ ਵੱਲੋਂ ਵਿਧਾਨ ਸਭਾ ਸੁਣਿਆ ਸੀਗਾ ਲਾਡੀ ਢੋਸੀ ਵਾਲਾ ਵੱਲੋਂ ਕਿ ਮੋਗੇ ਨਾਲ ਮਤਰੇਆ ਸਲੂਕ ਕੀਤਾ ਜਾਂਦਾ, ਡਾਕਟਰਸ ਦੀ ਜਿਹੜੀ ਹੈ ਕਾਫੀ ਕਮੀ ਜਿਹੜੀ ਚੱਲ ਰਹੀ ਹੈ ਸਰ ਮੋਗਾ 'ਚ।
ਅ, ਦੇਖੋ, ਇਸ ਤਰ੍ਹਾਂ ਕਿ ਇਹ ਇਸ਼ੂ ਹੋਇਆ ਸੀ ਔਰ ਮੈਂ ਸਮਝਦਾ ਕਿ ਵਿਧਾਨ ਸਭਾ ਇੱਕ ਪਵਿੱਤਰ ਮੰਦਰ ਹੈ, ਜਿੱਥੇ ਜਿੱਥੇ ਅ, ਜਿਸ ਪਵਿੱਤਰ ਮੰਦਰ ਦਾ ਮਕਸਦ ਹੀ ਇਹੀ ਹੈ ਕਿ ਚੁਣੇ ਹੋਏ ਨੁਮਾਇੰਦੇ ਨੇ ਜਿਹੜੇ ਉਹ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਉਠਾਉਣ। ਸੋ ਜਿੱਥੇ ਸਾਨੂੰ ਇਸ ਗੱਲ ਅ, ਦੀ ਦੀ ਖੁਸ਼ੀ ਹੈ ਕਿ ਚਾਹੇ ਆਪਦੀ ਪਾਰਟੀ ਦੇ ਹੀ ਸਾਥੀ ਨੇ, ਪਰ ਫਿਰ ਵੀ ਅ, ਅ, ਲਾਡੀ ਜੀ ਹੋਣਾਂ ਨੇ ਜਾਂ ਕਿਸੇ ਹੋਰ ਸਾਥੀ ਨੇ ਵੀ ਜੇ ਲੋਕਾਂ ਦੀ ਗੱਲ ਚੱਕੀ ਹੈ ਤੇ ਇਹਦਾ ਮਤਲਬ ਕਿ ਲੋਕਾਂ ਅ, ਦੀ ਅ, ਨੂੰ ਸਰਵਿਸਿਜ਼ ਦੇਣ ਦੇ ਲਈ, ਲੋਕਾਂ ਦੀ ਸੇਵਾ ਦੇ ਲਈ ਸਾਡੇ ਸਾਥੀ ਨੇ ਜਿਹੜੇ ਉਹ ਵਚਨਬੱਧ ਨੇ, ਨੰਬਰ ਇੱਕ। ਨੰਬਰ ਦੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਵੱਲੋਂ ਭਰਤੀਆਂ ਨਹੀਂ ਹੁੰਦੀਆਂ ਸੀਗੀਆਂ ਅਤੇ ਅਖੀਰ ਜਦੋਂ ਪੌਣੇ ਪੰਜ ਸਾਲ ਨਿਕਲ ਜਾਂਦੇ ਸੀਗੇ, ਉਦੋਂ ਭਰਤੀਆਂ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਸੀਗੀ ਅਤੇ ਫਿਰ ਉਹ ਕਦੇ ਵੀ ਸਿਰੇ ਨਹੀਂ ਚੜ੍ਹਦੀਆਂ ਸੀਗੀਆਂ। ਇਸੇ ਵਜ੍ਹਾ ਕਰਕੇ ਅਸੀਂ ਪਹਿਲੇ ਦਿਨ ਤੋਂ, ਜਦੋਂ ਤੋਂ ਸਰਕਾਰ ਬਣੀ ਹੈ, ਉਦੋਂ ਤੋਂ ਹੀ ਅਸੀਂ ਭਰਤੀਆਂ ਦਾ ਕੰਮ ਸ਼ੁਰੂ ਕੀਤਾ, ਚਾਹੇ ਉਹ ਹੈਲਥ ਹੈ, ਐਜੂਕੇਸ਼ਨ ਹੈ, ਚਾਹੇ ਸਪੋਰਟਸ ਹੈ ਅਤੇ ਚਾਹੇ ਬਾਕੀ ਮਹਿਕਮੇ ਨੇ, ਅਤੇ ਜਿਹਦੀ ਵਜ੍ਹਾ ਕਰਕੇ ਅੱਜ ਬਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਨੇ ਜਿਹੜੀਆਂ ਅਸੀਂ ਦਿੱਤੀਆਂ ਜਾ ਚੁੱਕੀਆਂ। ਹੁਣ ਜੋ ਪਿਛਲੀਆਂ ਇੰਨੀਆਂ ਸ਼ਾਰਟਫਾਲਸ ਨੇ, ਇੰਨੀਆਂ ਕਮੀਆਂ ਨੇ ਡਾਕਟਰਸ ਦੀਆਂ, ਪੈਰਾਮੈਡੀਕਲ ਸਟਾਫ ਦੀਆਂ, ਨਰਸਿਸ ਦੀਆਂ, ਉਹਨਾਂ ਨੂੰ ਭਰਦੇ ਭਰਦੇ ਥੋੜ੍ਹਾ ਸਮਾਂ ਤਾਂ ਲੱਗੇਗਾ। ਤੁਸੀਂ ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਜੋ ਲਾਡੀ ਜੀ ਨੇ ਕਿਹਾ ਉਹ ਤਾਂ ਤੁਸੀਂ ਔਰ ਸਾਰੇ Punjab ਨੇ ਸੁਣਿਆ, ਪਰ ਜੋ ਮੈਂ ਬਜਟ ਸਪੀਚ ਦੇ ਉੱਪਰ ਕਿਹਾ, ਜੋ ਕੈਗ ਦੀਆਂ ਰਿਪੋਰਟਾਂ ਸੀਗੀਆਂ, ਸੀ ਏ ਜੀ ਦੀਆਂ ਰਿਪੋਰਟਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਪੇਸ਼ ਕੀਤੀਆਂ, ਔਰ ਉਹ ਸੀ ਏ ਜੀ ਰਿਪੋਰਟ ਵੀ ਸੀਗੀ ਹੈਲਥ ਦੇ ਉੱਪਰ, ਜੋ ਕਿ ਗੌਰਮੈਂਟ ਆਫ ਇੰਡੀਆ ਨੇ ਰਿਲੀਜ਼ ਕੀਤੀ ਸੀਗੀ, ਜਿਹਦੇ ਵਿੱਚ ਅਠਾਹਠ ਅਠਾਹਠ ਪਰਸੈਂਟ ਤੱਕ, ਅਠਾਹਠ ਸੱਤਰ ਪਰਸੈਂਟ ਤੱਕ ਡਾਕਟਰਸ ਦੀਆਂ, ਲੈਬ ਅਟੈਂਡੈਂਟਸ ਦੀਆਂ, ਨਰਸਿਸ ਦੀਆਂ, ਏ ਐਨ ਐਮਸ ਦੀਆਂ, ਪੈਰਾਮੈਡੀਕਲ ਸਟਾਫ ਦੀਆਂ ਦੀਆਂ ਜਿਹੜੀਆਂ ਵੈਕੈਂਸੀਆਂ ਪਈਆਂ ਸੀਗੀਆਂ। ਜੇ ਸੱਠ ਸੱਤਰ ਪਰਸੈਂਟ ਵੈਕੈਂਸੀਆਂ ਪਈਆਂ ਹੋਣਗੀਆਂ ਤਾਂ ਉਹਨੂੰ ਭਰਨ ਦੇ ਵਿੱਚ ਤਾਂ ਟਾਈਮ ਲੱਗੂਗਾ। ਇਹ ਪਿਛਲੀ ਸਰਕਾਰ ਦੇ ਸਮੇਂ ਸੀਗਾ ਕਿ ਇੱਕ ਦੋ ਸਕੀਮਾਂ ਸੀਗਾ, ਇੱਕ Punjab ਨਿਰੋਗੀ ਸਕੀਮ ਸੀਗੀ ਔਰ ਇੱਕ ਮੁੱਖ ਮੰਤਰੀ ਕੈਂਸਰ ਰਾਹਤ ਯੋਜਨਾ ਸੀਗੀ ਸਰਕਾਰ ਦੀ, ਜਿਹਦੇ ਵਿੱਚ ਕੈਂਸਰ ਔਰ ਬਾਕੀ ਬਿਮਾਰੀਆਂ ਦੇ ਪੀੜਿਤ ਲੋਕਾਂ ਨੂੰ ਡੇਢ ਡੇਢ ਲੱਖ ਰੁਪਇਆ ਜਿਹੜਾ ਉਹ ਮਿਲਦਾ ਸੀਗਾ ਇਲਾਜ ਕਰਾਉਣ ਦੇ ਲਈ। ਅਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਵੀ ਹੋਊਗੀ ਔਰ ਪਰੇਸ਼ਾਨੀ ਵੀ ਹੋਊਗੀ ਕਿ ਪਿਛਲੀ ਸਰਕਾਰ ਦੇ, ਕਾਂਗਰਸ ਸਰਕਾਰ ਦੇ ਸਮੇਂ ਬਿਆਸੀ ਕਰੋੜ ਰੁਪਇਆ ਉਹਦਾ ਖਾਤੇ ਦੇ ਵਿੱਚ ਤਾਂ ਪਿਆ ਰਿਹਾ, ਪਰ ਲੋਕਾਂ ਨੂੰ ਨਹੀਂ ਦਿੱਤਾ। ਉਸ ਬਿਆਸੀ ਕਰੋੜ ਰੁਪਏ ਦੇ ਨਾਲ ਪਚਵੰਜਾ ਸੌ ਕੈਂਸਰ ਪੀੜਤਾਂ ਨੂੰ ਇਲਾਜ ਕਰਾ ਕੇ ਉਹਨਾਂ ਦੀ ਜਾਨ ਬਚਾਈ ਸੀ ਜਾ ਸਕਦੀ ਸੀਗੀ, ਪਰ ਪਿਛਲੀਆਂ ਸਰਕਾਰਾਂ ਨੇ ਗੌਰ ਨਹੀਂ ਕੀਤੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਮੈਂ ਇਸ ਕਰਕੇ ਦੱਸਿਆ ਤੁਹਾਨੂੰ ਕਿ ਜਦੋਂ ਇੱਕ ਇੰਨਾ ਵਿਗੜਿਆ ਤਿਗੜਿਆ, ਇੱਕ ਇੰਨਾ ਇੰਨਾ ਨਕਾਰਾ ਸਿਸਟਮ ਤੁਹਾਨੂੰ ਵਿਰਾਸਤ ਦੇ ਵਿੱਚ ਮਿਲਿਆ ਹੋਵੇ ਅਤੇ ਉਹਨੂੰ ਦਰੁਸਤ ਕਰਨ ਨੂੰ ਭਾਈ ਸਾਹਿਬ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ। ਅਤੇ ਉਸੇ ਦੀ ਆਵਾਜ਼ ਹੈ ਜਿਹੜੀ ਉਹ ਮੇਰੇ ਵੀਰ ਲਾਡੀ ਢੋਸ ਜੀ ਨੇ ਵਿਧਾਨ ਸਭਾ ਚੱਕੀ।
ਬਾਟਨਗੰਜ ਦਾ ਮੁੱਦਾ ਵੀ ਚੱਕਿਆ ਮੈਡਮ ਅਮਨਦੀਪ ਕੌਰ ਅਰੋੜਾ ਨੇ, ਰਜਿਸਟਰੀਆਂ ਹੋਣ ਤੇ ਜਿਹੜਾ ਕਾਫੀ ਉੱਥੇ ਮੁਸ਼ਕਲਾਂ ਆਉਂਦੀਆਂ ਸਰ, ਇਹ ਵਾਕਈ ਮੋਗਾ 'ਚ ਕਾਫੀ ਲੰਬੇ ਸਮੇਂ ਤੋਂ ਪ੍ਰੋਬਲਮ ਆ, ਕੋਈ ਸੋਧ ਕਰਨ ਦੀ ਵਿਚਾਰ ਹੋਵੇ?
ਹਾਂਜੀ, ਨਹੀਂ, ਡੈਫੀਨਿਟਲੀ ਜੀ। ਦੇਖੋ, ਮੈਂ ਮੈਂ ਕੀ ਗੱਲ ਕਹੀ ਹੈ, ਮੈਂ ਕਹਿੰਦਾ ਵੀ ਜਿਹੜੀ ਇੱਕ ਪੋਜ਼ੀਟਿਵ ਕੰਸਟਰਕਟਿਵ ਡਿਸਕਸ਼ਨ ਔਰ ਜੇ ਉਹਦੀ ਉਹਦੀ ਆਲੋਚਨਾ ਵੀ ਕਰਨੀ ਹੈ ਤਾਂ ਕੰਸਟਰਕਟਿਵ ਹੋਣੀ ਚਾਹੀਦੀ ਹੈ। ਜਦੋਂ ਵਿਧਾਨ ਸਭਾ ਦਾ ਹੋਰ ਮਕਸਦ ਕੀ ਹੁੰਦਾ? ਉਹ ਇਹੀ ਹੁੰਦਾ ਕਿ ਐਮ ਐਲ ਏਜ਼ ਆਪਦੇ ਲੋਕਾਂ ਦੀ ਆਵਾਜ਼ ਚੱਕਣ। ਜਦੋਂ ਅਸੀਂ ਲੋਕ ਉੱਥੇ ਜਿਹੜੇ ਮੰਤਰੀ ਬੈਠੇ ਹੁੰਦੇ ਆ, ਅਫਸਰ ਬੈਠੇ ਹੁੰਦੇ ਨੇ ਅਫਸਰ ਗੈਲਰੀ ਦੇ ਵਿੱਚ, ਸਾਡਾ ਕੰਮ ਹੀ ਇਹ ਕਿ ਅਸੀਂ ਜਿਹੜੇ ਕੰਮ ਧਿਆਨ ਚ ਆਉਂਦੇ, ਜਿਹੜੇ ਕੋਈ ਸਾਥੀ ਚੱਕਦੇ, ਉਹਨੂੰ ਨੋਟ ਨੋਟ ਡਾਊਨ ਕਰੀਏ ਅਤੇ ਉਹਨੂੰ ਦਰੁਸਤ ਕਰਾਈਏ। ਸੋ ਇਹ ਇਹ ਇੱਕ ਮੈਂ ਸਮਝਦਾ ਕਿ ਜਿੱਥੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹ ਕਿਸੇ ਤੋਂ ਵੀ ਆਲੋਚਨਾ ਸੁਣਨ ਨੂੰ ਤਿਆਰ ਨਹੀਂ ਹੁੰਦੇ ਸੀਗੇ, ਘੱਟੋ ਘੱਟ ਸਾਡੀ ਸਰਕਾਰ ਦੇ ਵਿੱਚ ਇੰਨੀ ਕੁ ਬਰਦਾਸ਼ਤ ਸ਼ਕਤੀ ਸ਼ਕਤੀ ਔਰ ਇੰਨਾ ਕੁ ਮਾਦਾ ਤਾਂ ਹੈਗਾ ਕਿ ਜੇ ਕੋਈ ਭਰਾ, ਕੋਈ ਸਾਡਾ ਸਾਥੀ ਕੋਈ ਆਲੋਚਕ ਤਰੀਕੇ ਦੇ ਤੌਰ 'ਤੇ ਸਲਾਹ ਵੀ ਦਿੰਦਾ ਅਤੇ ਅਸੀਂ ਰਿਸੈਪਟਿਵ ਉਹਨੂੰ, ਅਸੀਂ ਉਹਨੂੰ ਸੁਣਦੇ ਵੀ ਹਾਂ ਅਤੇ ਉਹਦੇ ਮੁਤਾਬਕ ਕੰਮ ਕੰਮ ਵੀ ਕਰਦੇ ਹਾਂ।
ਅ, ਮੰਤਰੀ ਸਾਹਿਬ, ਤੁਸੀਂ ਕਹਿ ਰਹੇ ਸੀ ਇਸ਼ੂ ਬਣਾਇਆ ਗਿਆ, ਕੀ ਇਹਨੂੰ ਮੰਨਿਆ ਜਾਵੇ ਇਹ ਜ਼ਰੂਰਤ ਹੈ ਤੇ ਕਦ ਤੱਕ ਪੂਰੀ ਹੋ ਸਕਦੀ ਹੈ?
ਕਿਹੜੀ ਜੀ?
ਮ- ਹ- ਲਾਡੀ ਤੋਂ।
ਨਹੀਂ, ਦੇਖੋ, ਜੇ ਕਮੀ ਹੈ, ਜੇ ਜੇ ਕਮੀ ਹੈ ਜੇ ਕਮੀ ਹੈ ਤਾਂ ਹੀ ਉਹਨਾਂ ਨੇ ਚੱਕਿਆ, ਅਤੇ ਉਹ ਮੈਨੂੰ ਲੱਗਦਾ ਕੁਛ ਨਾ ਕੁਛ ਤਾਂ ਫਰਕ ਪੈ ਵੀ ਹੋਊਗਾ।
ਫੋਨ ਬੰਦ ਕਰ ਲੋ।
ਬਾਕੀ ਜੇ ਰਹਿੰਦੇ ਨੇ ਤਾਂ ਹੁਣ ਆ ਜਾਣਗੇ।
ਸਰ, ਕੱਲ ਕਿਸਾਨਾਂ ਵੱਲੋਂ ਮੰਤਰੀਆਂ ਦਾ, ਐਮਐਲਏਜ਼ ਦਾ ਜਿਹੜਾ ਇੱਕ ਸ- ਘਿਰਾਓ ਕੀਤਾ ਜਾਣਾ ਦੋ ਫੋਰਮਾਂ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਜਿਹੜਾ ਹੈ Punjab ਸਰਕਾਰ ਨੂੰ ਵੀ ਘੇਰਿਆ ਜਾ ਰਿਹਾ ਕਿਸਾਨਾਂ ਵੱਲੋਂ।
ਨਹੀਂ, ਕਿਹੜੀ ਜਥੇਬੰਦੀ ਘੇਰੇ ਨਿਕਲੋ?
ਸਾਰਿਆਂ ਦੋਨੇ ਦੋਨੇ ਫੋਰਮਾਂ ਨੇ ਜੀ, ਦੋਨੇ ਦੋਨੇ ਫੋਰਮਾਂ ਵੱਲੋਂ
ਕੱਲ ਦੋ ਦੋ ਫੋਰਮਾਂ ਵੱਲੋਂ ਸਰ।
ਦੇਖੋ ਦੇਖੋ ਇਸ ਤਰ੍ਹਾਂ ਕਿ ਮੈਨੂੰ ਨਹੀਂ ਸਮਝ ਆ ਰਹੀ ਕਿ ਕਿਸਾਨ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਅਸੀਂ ਕੱਲ੍ਹ ਵੀ ਸੀਗੇ, ਅੱਜ ਵੀ ਹੈਗੇ ਅਤੇ ਕੱਲ੍ਹ ਨੂੰ ਵੀ ਹੋਵਾਂਗੇ।
ਹੈ ਕੱਲ ਐਮਐਲਏ।
ਪਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੁਝ ਦੇ ਲੀਡਰ ਨੇ ਜਿਹੜੇ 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 ਸਿਰਫ ਔਰ ਸਿਰਫ ਜਿਨ੍ਹਾਂ ਦਾ ਕੰਮ ਹੀ ਇਹੀ ਹੈ ਕਿ ਸਿਰਫ ਘੇਰ ਲਓ, ਧਰਨਾ ਲਾ ਲਓ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਲਓ। ਘੇਰਨ ਦੀ ਲੋੜ ਕੀ ਹੈ, ਧਰਨਾ ਲਾਉਣ ਦੀ ਲੋੜ ਕੀ ਹੈ? ਅਸੀਂ ਤਾਂ ਕਹਿੰਦੇ ਆ ਜਾਓ, ਸਾਡੇ ਨਾਲ ਬੈਠੋ, ਅੰਦਰ ਬਹਿ ਕੇ ਜੋ ਗੱਲਾਂ ਬਾਤਾਂ ਕਰੋ, ਜੋ ਕੰਮ ਹੋਣ ਵਾਲੇ ਨੇ ਉਹ ਹੋ ਜਾਣਗੇ। Punjab ਸਰਕਾਰ ਨਾਲ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਹੈਗੀ ਕਿ ਘੇਰਨਾ ਘੇਰ ਲੈਣ, ਕੋਈ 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 ਪ੍ਰੋਬਲਮ ਨਹੀਂ ਹੈਗੀ, ਪਰ ਸਵਾਲ ਇਹ ਹੈ ਵੀ Punjab ਸਰਕਾਰ ਨਾਲ ਕਿਸਾਨ ਜਥੇਬੰਦੀਆਂ ਦੇ ਦਾ ਮਸਲਾ ਕੀ ਹੈ? Punjab ਸਰਕਾਰ ਦਾ ਕੰਮ ਹੋਣਾ ਚਾਹੀਦਾ ਕਿ ਕਿਸਾਨਾਂ ਨੂੰ ਬਿਜਲੀ ਦਿਨੇ ਮਿਲੇ, ਉਹ ਅਸੀਂ ਦਿੱਤੀ ਹੈ। ਕਿਸਾਨਾਂ ਦਾ Punjab ਸਰਕਾਰ ਇਹ ਕੰਮ ਕਰ ਸਕਦੀ ਸੀਗੀ ਕਿ ਪਾਣੀ ਟੇਲ ਐਂਡ ਤੱਕ ਮਿਲੇ, ਉਹ ਅਸੀਂ ਦਿੱਤਾ। ਕਿਸਾਨਾਂ ਦੇ ਦੇ ਜਿੰਨੇ Punjab ਨਾਲ ਰਿਲੇਟਡ ਮਸਲੇ ਨੇ, ਅਸੀਂ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੇ ਨਾਲ ਆਹ ਇੱਕ ਸੈਂਟਰਲ ਵਾਟਰ ਅਥਾਰਟੀ ਦੀ ਰਿਪੋਰਟ ਆਈ ਹੈ ਜਿਹਦੇ ਵਿੱਚ ਕਾਫੀ ਬਲੋਕਾਂ ਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ, ਯਾਨੀ ਕਿ ਜੋ ਇੱਕ ਰੇਗਿਸਤਾਨ ਬਣਦਾ ਜਾ ਰਿਹਾ ਸੀਗਾ Punjab, ਉਹਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਹੈ। ਕਿਸਾਨਾਂ ਨੂੰ ਅਨਇੰਟਰਪਟਡ ਪਾਵਰ ਸਪਲਾਈ ਜਿਹੜੀ ਉਹ ਮਿਲ ਰਹੀ ਹੈ। ਇਹ ਸਾਰੇ Punjab ਦੇ ਕੰਮ ਸੀਗੇ, ਇਹ ਅਸੀਂ ਕਰ ਰਹੇ ਹਾਂ। ਹੁਣ ਜਿੰਨੇ ਉਹਨਾਂ ਦੇ ਬਾਕੀ ਮਸਲੇ ਨੇ, ਮੰਗਾਂ ਨੇ, ਉਹ ਤਾਂ ਸਾਰੀ ਦੀਆਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ। ਹੁਣ ਉਹਦੇ ਵਾਸਤੇ ਵੀ ਜੇ ਉਹਨਾਂ ਨੇ ਸਾਡਾ ਘਿਰਾਓ ਕਰਨਾ ਹੈ, ਸਾਡਾ ਤਾਂ ਕਰ ਲੈਣਾ, ਪਰ ਮੈਂ ਇੱਕ ਗੱਲ ਉਹਨਾਂ ਨੂੰ ਬੜੇ ਕਲੀਅਰ ਸ਼ਬਦਾਂ ਦੇ ਵਿੱਚ ਕਹਿ ਦੇਣਾ ਚਾਹੁੰਦਾ, ਸਾਡਾ ਘਰ ਘੇਰਨਾ, ਐਮ ਐਲ ਏ ਦਾ, ਮੰਤਰੀਆਂ ਦਾ ਘਰ ਘੇਰਨਾ, ਕੋਈ ਪ੍ਰੋਬਲਮ ਨਹੀਂ, ਪਰ ਜੇ ਕਿਸੇ ਲੋਕਾਂ ਨੂੰ, ਰਾਹਗੀਰਾਂ ਨੂੰ ਸੜਕ ਦੇ ਉੱਪਰ ਬੈਠ ਕੇ ਕਿਸੇ ਨੂੰ ਪਰੇਸ਼ਾਨ ਕੀਤਾ ਤਾਂ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਠੀਕ ਆ।
ਬਿਲਕੁਲ ਠੀਕ ਹੈ।
ਹੋਰ ਦੱਸੋ।
ਸਭ ਵੀਟ ਦਾ ਸੀਜ਼ਨ ਆ ਰਿਹਾ ਹੈਗਾ, ਖਰੀਦ ਦੀ ਅੱਜ ਕਟਾਰੂ ਚੱਕ ਜੀ ਦਾ ਬਿਆਨ ਵੀ ਆਇਆ ਸੀ। ਮੰਡੀਆਂ ਦੇ ਵਿੱਚ ਹਲੇ ਕਹਿੰਦੇ ਪੂਰੇ ਅਰੇਂਜਮੈਂਟ ਨਹੀਂ ਹੈਗੇ ਜੀ, ਲੇਕਿਨ ਖਰੀਦ ਇੱਕ ਅਪ੍ਰੈਲ ਤੋਂ ਸਟਾਰਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕਣਕ ਦੀ ਖਰੀਦ ਦੀ ਗੱਲ ਕੀਤੀ ਜਾ ਰਹੀ ਸੀ।
ਨਹੀਂ, ਕੀ ਅਰੇਂਜਮੈਂਟ ਨਹੀਂ ਹੈਗੀ ਜੀ? ਨਹੀਂ, ਦੱਸੋ ਕੀ ਪ੍ਰੋਬਲਮ ਹੈ ਜੀ?
ਹਲੇ ਕਹਿੰਦੇ ਕੋਈ ਪੂਰਾ ਬਾਰਦਾਨਾ ਨਹੀਂ ਆਇਆ ਜੀ, ਕੋਈ ਸਫਾਈਆਂ ਨਹੀਂ ਸ਼ੁਰੂ ਹੋਈਆਂ।
ਨਹੀਂ, ਉਹ ਆ ਜਾਊਗਾ ਜੀ, ਬੇਫਿਕਰ, ਉਹ ਨਹੀਂ, ਉਹ ਟੈਨਸ਼ਨ ਲਓ, ਸਭ ਸੈੱਟ ਹੈ, ਕੋਈ ਇਹੋ ਜਿਹੀ ਇਸ਼ੂ ਨਹੀਂ ਹੈਗਾ, ਕੋਈ ਦਿੱਕਤ ਨਹੀਂ ਹੈਗੀ। ਜੇ ਕੋਈ ਪਰਟੀਕੂਲਰ ਤੁਹਾਨੂੰ ਲੱਗਦਾ ਵੀ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਾਂ Punjab ਦੇ ਵਿੱਚ ਕਿਤੇ ਕਿਸੇ ਮੰਡੀ ਦੇ ਵਿੱਚ ਕੋਈ ਹੋਰ ਬਾਰਦਾਨਾ ਦਾ ਕੀ ਹੈ, ਬਾਰਦਾਨੇ ਤਾਂ ਇੱਕ ਅੱਧੇ ਦਿਨ ਦੇ ਵਿੱਚ ਆ ਹੀ ਜਾਣਾ ਹੁੰਦਾ। ਔਰ ਵੈਸੇ ਵੀ ਚਲੋ ਇੱਕ ਤੋਂ ਪ੍ਰਬੰਧ ਸ਼ੁਰੂ ਹੋ ਜਾਂਦੇ ਨੇ ਜਾ ਕੇ। ਹੁਣ ਮੈਨੂੰ ਤੁਹਾਡੇ ਇੱਥੇ ਪਤਾ ਨਹੀਂ, ਸਾਡੇ ਤਾਂ ਜਾ ਕੇ ਚੌਦਾਂ ਪੰਦਰਾਂ ਸਤਾਰਾਂ ਤਰੀਕ ਤੋਂ ਪਹਿਲਾਂ ਜ਼ੋਰ ਪੈਂਦਾ ਨਹੀਂ ਹੈਗਾ।
ਪੰਦਰਾਂ ਵੀਹ ਤੱਕ ਤਾਂ।
ਸੋ ਇਸ ਕਰਕੇ ਇਸ ਕਰਕੇ ਉਹ ਜਿਹੜਾ ਇੱਕ ਤੋਂ ਲੈ ਕੇ ਚੌਦਾਂ ਪੰਦਰਾਂ ਤੱਕ ਦਾ ਟਾਈਮ ਹੁੰਦਾ, ਉਹ ਇਹਨਾਂ ਸਾਰੇ ਕੰਮਾਂ ਵਾਸਤੇ ਹੁੰਦਾ ਜੀ।
Sir, last question sir, time ਬਹੁਤ ਹੋ ਗਿਆ। ਅ, ਆਪਣਾ ਨਸ਼ਾ ਨੂੰ ਲੈ ਕੇ ਸਰ, Punjab ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਵੱਡੀਆਂ ਕਾਰਵਾਈਆਂ, ਵੱਡੀਆਂ ਰਿਕਵਰੀਜ਼ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਲੋਕ ਵੀ ਸ਼ਲਾਘਾ ਕਰ ਰਹੇ ਨੇ ਸਰ।
ਹਾਂ, ਤੇ ਚੰਗਾ ਕੰਮ ਹੈ ਜੀ, ਇਹੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਇਹੀ ਤੁਹਾਡੀ ਮੀਡੀਆ ਦੀ ਵੀ ਜ਼ਿੰਮੇਵਾਰੀ ਹੈ, Punjab ਦੇ ਤਿੰਨ ਕਰੋੜ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਇਹ ਨਸ਼ਿਆਂ ਦਾ ਕਾਰੋਬਾਰ Punjab ਦੇ ਵਿੱਚ ਪ੍ਰਫੁੱਲਤ ਹੋਇਆ, ਉਹਨੂੰ ਜੜ੍ਹੋਂ ਖਤਮ ਕਰਨ ਦੇ ਲਈ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਆਪਾਂ ਸਾਰੇ ਬੜੇ ਚਿੰਤਿਤ ਸੀਗੇ। ਸੋ ਕੋਸ਼ਿਸ਼ਾਂ ਪਹਿਲਾਂ ਦਿਨ ਤੋਂ ਹੀ ਚੱਲ ਰਹੀਆਂ ਸੀਗੀਆਂ, ਪਰ ਹੁਣ ਇੱਕ ਲਾਸਟ ਹੱਲਾ ਜਿਹੜਾ ਬੋਲਣਾ ਸੀਗਾ, ਲਾਸਟ ਇੱਕ ਇੱਕ ਪੁਸ਼ ਕਰਨਾ ਸੀਗਾ ਕਿ ਇਹਨੂੰ ਲਾਸਟ ਮੈਂ ਇਸ ਕਰਕੇ ਕਹਿਣਾ ਕਿਉਂਕਿ ਹੁਣ ਜਦੋਂ ਤੱਕ ਜੜ੍ਹੋਂ ਖਤਮ ਨਹੀਂ ਹੋ ਜਾਂਦਾ, ਅਸੀਂ ਤਾਂ ਇਹੀ ਕੀਤਾ ਕਿ ਅਸੀਂ ਅਸੀਂ ਟਿਕ ਕੇ ਨਹੀਂ ਬੈਠਣਾ ਹੈਗਾ। ਲੋਕਾਂ ਦਾ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਸਾਥ ਮਿਲ ਰਿਹਾ ਹੈ, ਐਫ ਆਈ ਆਰਸ ਹੋ ਰਹੀਆਂ ਨੇ, ਰਿਕਵਰੀਜ਼ ਹੋ ਰਹੀਆਂ ਨੇ। ਜਿਹੜੇ ਜਿਹੜੇ ਇਸ ਕੰਮ ਦੇ ਵਿੱਚ ਪਏ ਹੋਏ ਨੇ, ਜੇ ਕੋਈ ਪੁਲਿਸ ਨਾਲ ਭਿੜਨ ਦੀ ਕੋਸ਼ਿਸ਼ ਕਰਦਾ ਤਾਂ ਝੜਪਾਂ ਦੇ ਵਿੱਚ ਬਹੁਤ ਸਾਰੇ ਜ਼ਖਮੀ ਵੀ ਹੋਏ ਨੇ। ਸਮਗਲਰ ਆਇਡੈਂਟੀਫਾਈ ਕੀਤਾ ਜਾ ਰਿਹਾ ਉਹਨਾਂ ਨੂੰ, ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ, ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਕਰਕੇ ਨਸ਼ੇ ਦੇ ਇਸ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ ਨੇ, ਉਹਨਾਂ ਦੇ ਉਹ ਆਸ਼ਾਨੇ ਵੀ ਢਾਏ ਜਾ ਰਹੇ ਨੇ ਤਾਂ ਕਿ ਦੂਜਿਆਂ ਨੂੰ ਵੀ ਕੰਨ ਹੋ ਜਾਣ ਕਿ ਇਸ ਕਾਰੋਬਾਰ ਦੇ ਵਿੱਚੋਂ ਲੋਕਾਂ ਦੇ ਧੀਆਂ ਪੁੱਤਾਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਜੇ ਕੋਈ ਆਪਦੇ ਮਹਿਲ ਉਸਾਰੂਗਾ ਤੇ ਉਹ ਕੰਮ ਨਹੀਂ ਚੱਲਣਾ ਹੈਗਾ ਹੁਣ।
ਸਰ, ਮੋਗਾ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਨਸ਼ੇ ਦੇ ਵ- ਵਪਾਰੀ ਫੜੇ ਵੀ ਗਏ ਆ, ਸਮਗਲਰ ਵੀ ਫੜੇ ਗਏ ਆ, ਪਰ ਇਸ ਤਰ੍ਹਾਂ ਦੀ ਕੋਈ ਹੋਇਆ ਨਹੀਂਗਾ ਮਾਮਲਾ ਦੇ ਵੀ ਜਿਹਦਾ ਕੋਈ ਮਕਾਨ ਵਗੈਰਾ ਢਾਇਆ ਹੋਵੇ ਜਾਂ ਕੋਈ ਜਾਂਚ ਕਰਕੇ ਉਹਦਾ।
ਉਹ ਤੁਸੀਂ ਦੱਸੋ, ਜਿਹੜਾ ਜਿਹਨੇ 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 ਸੁਣੋ ਸੁਣੋ, ਅਸੀਂ ਅਸੀਂ ਕਾਨੂੰਨ ਦੀ ਪਾਲਣਾ ਕਰਨੀ ਹੈ।
ਦੱਸ ਦਿਓ, ਦੱਸ ਦਿਓ, ਤੁਸੀਂ ਦੱਸ ਦਿਓ, ਆਪਾਂ ਢਾਹ ਦਿੰਦੇ ਹਾਂ। ਦੱਸ ਦਿਓ, ਆਪਾਂ ਢਾਹ ਦਿੰਦੇ ਹਾਂ।
ਜਿਹਨੇ ਕਿਸੇ ਨੇ ਪਿਛਲੀਆਂ ਸਰਕਾਰਾਂ ਦੇ ਸਮਿਆਂ ਦੇ ਵਿੱਚ ਰਾਜਸੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਤੇ ਫਿਰ ਮੁੜ ਕੇ ਨਸ਼ਿਆਂ ਦੇ ਵਪਾਰ ਦੇ ਨਾਲ ਆਪਦੇ ਮਹਿਲ ਉਸਾਰ ਲਏ, ਉਹਦਾ ਥਾਂ ਟਿਕਾਣਾ ਦੱਸੋ, ਹੁਣੇ ਕਾਰਵਾਈ ਕਰਾਉਂਦੇ ਹਾਂ। ਸੋ ਇਹ ਕੰਮ ਨਹੀਂ ਚੱਲਣਾ ਹੈਗਾ ਜੀ। ਜਿਹੜਾ ਗੋਰਖ ਧੰਦਾ ਚੱਲਦਾ ਸੀਗਾ, ਪਿਛਲੀਆਂ ਸਰਕਾਰਾਂ ਚੱਲਦਾ ਸੀਗਾ, ਅਸੀਂ ਨਹੀਂ ਚੱਲਣ ਦੇਣਾ ਹੈਗਾ।
Thank you sir.